ਜਿਹੜਾ ਨੁਕਸਾਨ ਹੋ ਗਿਆ, ਉਹ ਤਾਂ ਸਰਕਾਰ ਕੀ ਪੂਰਾ ਕਰ ਸਕਦੀ ਹੈ? 70-70 ਹਜ਼ਾਰ ਦੇ ਸਾਡੇ ਝੋਨੇ ਕਿੱਲੇ, ਪੈਲੀਆਂ ਕਈਆਂ ਰੁੜ ਗਈਆਂ। 8 ਕਿੱਲੇ ਪੈਲੀ ਮੇਰੀ ਆਪ ਦੀ ਰੁੜ ਗਈ।
ਕਿੰਨੀ?
8 ਕਿੱਲੇ। ਹੋਰ ਵੀ ਸੰਗਤਾਂ ਰੁੜੀ, ਕੱਲੀ ਮੇਰੀ ਨਹੀਂ। ਸਰਕਾਰ ਕੋਲੋਂ ਸਾਡੀ ਇਹੋ ਮੰਗ ਹੀ ਵੀ ਇਹਨੂੰ ਮੋਰਚਾ ਨੂੰ ਬੰਦ ਕਰਕੇ ਮਜਬੂਰ ਕੀਤਾ ਜਾਵੇ। ਚਲੋ ਜਿਹੜੇ ਗਰੀਬ ਹੈ, ਉਹਨੂੰ ਥੋੜਾ ਬਾਲਾ ਕੋਈ ਨਾ ਕੋਈ ਦਿੱਤਾ ਜਾਵੇ।
ਤੁਹਾਡੀ 7 ਕਿੱਲੇ ਪੈਲੀ ਗਈ ਹੈ, ਤੁਹਾਡਾ ਨੂਰ ਉਸੇ ਤਰ੍ਹਾਂ ਹੀ ਹੈ, ਕੋਈ ਫਿਕਰ ਨਹੀਂ?
ਫਿਕਰ ਹੁਣ ਜੀ ਵੇਖੋ, ਅਸੀਂ ਅਕਾਲ ਪੁਰਖ ਤੋਂ ਲੈਣਾ ਹੈ, ਸਾਂ ਕਿਸੇ ਤੋਂ ਤਾਂ ਲੈਣਾ ਨਹੀਂਗਾ। ਤੇ ਉਹ ਦਊਗਾ ਤੇ ਦਿੰਦਾ ਵੀ ਹੈ, ਬੜਾ ਕੁਝ ਦਿੱਤਾ ਬਾਬੇ ਨਾਨਕ ਨੇ। ਗਿੱਦੜਵਿੰਡੀ ਵਾਲੇ ਪੁਲ ਤੇ ਹੀ ਉੱਥੇ ਸੰਤ ਸੀਚੇਵਾਲ, ਤੁਸੀਂ ਜਾਣਦੇ ਹੋਗੇ, ਉਹ ਟਿੱਪਰ ਜਾ ਕੇ ਗਾਂਹ ਵੇਚਦਾ ਸੀ ਤੇ ਜੇ ਤੇਰੇ ਮੇਰੇ ਦੀ ਟਰਾਲੀ ਮਿੱਟੀ ਰੇਤਾ ਭਰਦਾ ਸੀ ਤੇ ਉਹ ਕਹਿੰਦਾ ਸੀ ਮੈਂ ਨਹੀਂ ਹੋ ਰਹੀ ਆ। ਜੇ ਅਸੀਂ ਟਰਾਲੀ ਮਿੱਟੀ ਭਰੀ, ਉਹ ਮੈਂ ਨਹੀਂ ਆ, ਤੇ ਆ ਵੇਚਣ ਤੇ ਉਹ ਸੇਵਾ ਹੈ। ਇਹ ਸਰਕਾਰਾਂ ਐਵੇਂ ਕਰਦੀਆਂ।
ਉਹਨਾਂ ਦੇ ਮੁੱਖ ਜਥੇਦਾਰ ਬਾਬਾ ਗਿਆਨ ਸਿੰਘ ਜੀ ਮਨਿਆਲੇ ਵਾਲੇ, ਜਿਨ੍ਹਾਂ ਰੋਕਣੇ ਵਾਲੇ ਬੰਨ ਦੀ ਅੱਜ ਤੋਂ 14 ਦਿਨ ਤੋਂ ਪਹਿਲਾਂ ਦੀ ਸੇਵਾ ਇੱਥੇ ਸਾਂਭੀ ਹੋਈ ਹੈ ਜੀ।
ਹੜ੍ਹ ਅੱਗੇ ਵੀ ਆਏ ਆ, ਅੱਗੇ ਵੀ ਇਸ ਤਰ੍ਹਾਂ ਇੰਨਾ ਵਧਿਆ ਜੀ?
ਨਹੀਂ ਜੀ, ਸਭ ਤੋਂ ਜ਼ਿਆਦਾ ਇਸ ਹੜ੍ਹ ਨੇ ਨੁਕਸਾਨ ਕੀਤਾ ਜ਼ਮੀਨ ਦਾ। ਫਸਲਾਂ ਦੇ ਚਲੋ ਕਰਦੇ ਰਹੇ ਆ। 1988 ਹੜ੍ਹ ਆਇਆ ਜਿਹੜਾ, ਉਹਨੇ ਘਰਾਂ ਦਾ, ਮਾਲ ਡੰਗਰ ਦਾ ਨੁਕਸਾਨ ਕੀਤਾ ਸੀ, ਪਰ ਇਹਨਾਂ ਜ਼ਮੀਨ ਦਾ ਨਹੀਂ ਕੀਤਾ ਸੀ। ਇਹਨੇ ਸਭ ਤੋਂ ਜ਼ਿਆਦਾ 23 ਨਾਲੋਂ ਵੀ ਇਹਨੇ ਜ਼ਿਆਦਾ ਜ਼ਮੀਨ ਦਾ ਨੁਕਸਾਨ ਕੀਤਾ ਹੈ। ਇੰਨਾ ਨੁਕਸਾਨ ਅਜੇ ਤੱਕ ਸਾਡਾ ਜ਼ਮੀਨ ਦਾ ਨਹੀਂ ਹੋਇਆ।
ਸਰਕਾਰ ਨੂੰ ਵੀ ਸਭ ਦਾ ਵੱਧ ਤੋਂ ਵੱਧ ਜੋ ਨੁਕਸਾਨ ਹੋਇਆ, ਉਹਦਾ ਹਰਜਾਨਾ ਦੇਣਾ ਚਾਹੀਦਾ।
ਇਹ ਜਿਹੜਾ ਮੋਰਚਾ ਹੈ, ਇਹ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਤੋਂ ਵਰਸਾਏ ਹੋਏ ਮਹਾਂਪੁਰਖ ਸੰਤ ਬਾਬਾ ਭੋਲਾ ਸਿੰਘ ਜੀ ਅਤੇ ਉਹਨਾਂ ਦੇ ਨਾਲ ਸਹਿਯੋਗੀ ਮਹਾਂਪੁਰਖ ਸੰਤ ਬਾਬਾ ਗਿਆਨ ਸਿੰਘ ਜੀ ਮਨਿਆਲੇ ਤੋਂ, ਜਿਹੜੇ ਇਹਨਾਂ ਜਿਹੜਾ ਮੁੱਖ ਮੋਰਚਾ ਹੈ, ਇਹਨਾਂ ਨੇ ਲਾਇਆ ਹੋਇਆ ਇੱਥੇ ਸ਼ੁਰੂ ਤੋਂ ਹੀ। ਮਹਾਂਪੁਰਖ ਸਵੇਰੇ ਆ ਜਾਂਦੇ ਨੇ ਤੇ ਦੇਰ ਰਾਤ ਸ਼ਾਮ ਨੂੰ ਜਾਂਦੇ ਆ, ਭਾਵੇਂ ਉਹਨਾਂ ਦਾ ਸਰੀਰ ਠੀਕ ਨਹੀਂਗਾ, ਤੇ ਸਾਰੀ ਸਮੁੱਚੀ ਸੇਵਾ ਮੁੱਖ ਤੌਰ ਤੇ ਇਹੋ ਹੀ ਕਰਦੇ ਪਏ ਨੇ। ਲੰਗਰ ਪ੍ਰਸ਼ਾਦਾ ਦਿਨ ਰਾਤ ਇੱਥੇ ਚੱਲਦਾ ਪਿਆ ਤੇ ਇਹ 24 ਘੰਟੇ ਪ੍ਰਸ਼ਾਦਾ ਚੱਲਦਾ।
ਤੁਹਾਡੇ ਸਾਹਮਣੇ ਆ ਵੇਖੋ ਕਿੱਡੇ ਕਿੱਡੇ ਜਾਲ ਆ ਜੀ, ਕਿੰਨੇ ਕਿੰਨੇ ਟਨਾਂ ਦੇ ਆ ਜਿਹੜੇ ਆਪਣੇ ਬੋਰੇ ਆ ਮਹਾਂਪੁਰਸ਼ਾਂ ਨੇ ਜਿਹੜੇ ਮੰਗਵਾਏ, ਉਹ ਮਿੱਟੀ ਦੇ ਭਰ ਕੇ ਇੱਥੇ ਜੇਸੀਬੀਆਂ ਦੇ ਨਾਲ ਲਾਏ ਜਾਂਦੇ ਆ।
ਸਾਨੂੰ ਕੋਈ ਜਾਤ ਪਾਤ ਤੋਂ ਉੱਠ ਕੇ ਕੱਲ੍ਹ ਨਹੀਂ, ਸਾਨੂੰ ਕੱਲ੍ਹ ਸਿੱਖ ਸਮਾਜ ਨੇ ਸਾਨੂੰ ਈਸਾਈ ਪਾਰੇ ਜਾ ਰਹੇ ਨੇ। ਕੋਈ ਵੀ ਜਿਹੜੇ ਜਾਤ ਦਾ ਸਿੱਖ ਨਾਮ ਹੈ, ਸਿੱਖ ਬੰਦਾ ਹੈ ਨਾ, ਉਹਨੇ ਸਾਡੀ ਮਦਦ ਕੀਤੀ। ਇੱਥੇ ਜਿਹੜੀ ਮਸ਼ੀਨ ਚੱਲਦੀ ਪਈ ਆ, ਇਹ ਯਿਸੂ ਮਸੀਹ ਵਾਲਿਆਂ ਦੀ ਚੱਲਦੀ ਪਈ ਹੈ। ਨਾ ਸਾਥੋਂ ਡੀਜ਼ਲ ਲੈਂਦੇ ਆ, ਬੰਦਾ ਵੀ ਆਪਦਾ, ਰਾਤ ਦਿਨ ਉਹਨਾਂ ਸਾਨੂੰ ਦਿੱਤੀ ਹੈ, ਕੋਈ ਸਾਥੋਂ ਕਿਰਾਇਆ ਨਹੀਂਗਾ।
ਅੱਜ ਵੀ ਪਾਣੀ ਦਾ ਬਹੁਤ ਜ਼ੋਰ ਆ, ਇਹ ਤੇ ਮਹਾਂਪੁਰਸ਼ਾਂ ਦੀ ਕਿਰਪਾ ਦਾ ਸਦਕਾ ਹੀ ਇੱਥੇ ਪਾਣੀ ਨੂੰ ਰੋਕ ਲੱਗੀ ਆ, ਨਹੀਂ ਤੇ ਅੱਜ ਵੀ ਦਰਿਆ ਆਪਦੀ ਪੂਰੀ ਜ਼ੋਰ ਦੇ ਨਾਲ ਢਾਹ ਫੁੱਲ ਲਾ ਰਿਹਾ।
ਕੋਈ ਵੀ ਨਹੀਂ ਬੰਦਾ ਇਹੋ ਜਿਹਾ ਹੋ ਸਕਦਾ ਜਿਹਨੇ ਸਾਡੀ ਆਣ ਕੇ ਮਦਦ ਨਹੀਂ ਕੀਤੀ। ਸੰਗਤ ਤੋੜੇ ਭਰ ਕੇ ਲਿਆ ਕੇ ਮਿੱਟੀ ਦੇ ਵੇਖੋ ਜਿਹੜੇ ਢੇਰ ਲੱਗੇ ਆ, ਸਾਡੇ ਪਿੰਡ ਬੜਾ ਵੱਡਾ ਢੇਰ ਮਿੱਟੀ ਦਾ ਲਾਤਾ ਸੰਗਤ ਨੇ। ਰਾਸ਼ਨ ਬਾਬਾ ਜੀ ਵੱਲੋਂ ਵਾਧੂ ਆ ਤੇ ਸੇਵਾਵਾਂ ਸੰਗਤ ਵੱਲੋਂ ਵਾਧੂ ਆ। ਸਰਕਾਰ ਅੱਗੇ ਸਾਡੀ ਇਹੋ ਹੱਥ ਜੋੜ ਕੇ ਬੇਨਤੀ ਹੈ, ਸਾਡੀਆਂ ਨੋਚਾਂ ਪਾਸ ਕੀਤੀਆਂ ਜਾਣ ਤੇ ਸਟੱਡ ਲਾਏ ਜਾਣ। ਚਲੋ ਐਤਕੀ ਤਾਂ ਮਹਾਂਪੁਰਸ਼ਾਂ ਨੇ ਕਿਰਪਾ ਕਰਤੀ ਤੇ ਗਾਂਹ ਵਾਸਤੇ ਬੰਨ੍ਹ ਨੂੰ ਰੋਕਥਾਮ ਲੱਗ ਜੇ।
ਤਾਂ ਅੰਦਾਜ਼ਾ ਲਾਈਏ ਤੇ ਕਿੰਨੀ ਕੁ ਪੈਲੀ ਖਰਾਬ ਹੋਈ?
ਅੰਦਾਜ਼ੇ ਤੋਂ ਬਾਹਰ ਹੈ ਜੀ।
ਅੱਛਾ ਜੀ।
ਅੰਦਾਜ਼ੇ ਤੋਂ ਅੰਦਾਜ਼ੇ ਤੋਂ ਬਾਹਰ ਹੈ, ਪਤਾ ਹੀ ਨਹੀਂ 2-2 ਕਿਲੋਮੀਟਰ ਐਨੂੰ ਚਲਾ ਗਿਆ, 2-2 ਕਿਲੋਮੀਟਰ ਐਨੂੰ ਚਲਾ ਗਿਆ।
ਬਹੁਤ ਜ਼ਿਆਦਾ ਹੋਈ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਇਸ ਟਾਈਮ ਅਸੀਂ ਰੁਕਣੇ ਵਾਲਾ ਪਹੁੰਚੇ ਹਾਂ। ਬੰਨ ਬਿਲਕੁਲ ਟੁੱਟ ਗਿਆ ਸੀਗਾ ਤਾਂ ਕਾਫੀ ਸੰਗਤਾਂ ਲੱਗੀਆਂ ਹੋਈਆਂ ਨੇ ਤੇ ਸਾਡੇ ਨਾਲ ਬਾਬਾ ਜੀ ਜੁੜੇ ਆ, ਜਿਨ੍ਹਾਂ ਦੇ ਇੱਥੇ ਸੰਗਤ ਲੱਗੀ ਹੋਈ ਹੈ। ਉਹਨਾਂ ਦਾ ਨਾਮ ਵੀ ਜਾਣਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਸੰਗਤ ਲੱਗੀ ਹੋਈ ਹੈ ਔਰ ਹੋਰ ਉਹਨਾਂ ਨੂੰ ਕਿਸ ਤਰ੍ਹਾਂ ਸਹਿਯੋਗ ਮਿਲਦਾ ਪਿਆ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਸ ਤਰ੍ਹਾਂ ਦੀ ਤੁਹਾਡੇ ਨਾਲ ਸੰਗਤ ਲੱਗੀ ਹੋਈ ਹੈ? ਤੁਹਾਡਾ ਨਾਮ ਕੀ, ਪਹਿਲਾਂ ਆਪਦੇ ਬਾਰੇ ਦੱਸੋ ਤੁਸੀਂ।
ਬਾਬਾ ਗਿਆਨ ਸਿੰਘ ਜੀ, ਮਨਿਆਲਾ ਜੈ ਸਿੰਘ।
ਸੰਗਤ ਤਾਂ ਬਾਬਾ ਜੀ ਲੱਗੀ ਹੋਈ ਆ, ਸ਼ਬਦ ਵੀ ਜਿਹੜਾ ਹੈਗੇ ਆ ਉਹ ਜਪ ਰਹੇ ਆ, ਕੰਮ ਵੀ ਕਰ ਰਹੇ ਆ। ਤੇ ਕੰਮ ਸਭ ਤੋਂ ਪਹਿਲਾਂ ਮੈਂ ਮੇਨ ਗੱਲ ਇਹ ਪੁੱਛੂੰਗਾ ਕਿ ਕੰਮ ਸਰਕਾਰਾਂ ਦੇ ਹੁੰਦੇ ਆ, ਪਰ ਤੁਸੀਂ ਜਿਹੜੇ ਹੈਗੇ ਆ ਮੋਰਚਾ ਸੰਭਾਲਿਆ ਆ, ਕਿਵੇਂ ਸਮਝਦੇ ਹੋ?
ਇਹ ਸੰਗਤ ਹੀ ਕਰ ਸਕਦੀ, ਸਰਕਾਰ ਨਹੀਂ ਕਰ ਸਕਦੀ ਜੀ। ਇੰਨਾ ਸਾਥ ਜਿੰਨਾ ਸੰਗਤ ਨੇ ਦਿੱਤਾ, ਇੰਨਾ ਕੋਈ ਦੇ ਨਹੀਂ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੇ ਚਿਰ ਦੀ ਲੱਗੀ ਹੋਈ ਹੈ ਸੰਗਤ ਸਾਰੀ? ਤੁਸੀਂ ਉਹਦਾ ਨਾਮ ਦੱਸੋ ਪਹਿਲਾਂ।
ਇਹ ਮੇਰਾ ਨਾਮ ਸਰਬਜੀਤ ਸਿੰਘ ਹੈ ਜੀ। ਇੱਥੇ ਸਰਹਾਲੀ ਵਾਲੀ ਟਕਸਾਲ ਸੰਤ ਬਾਬਾ ਤਾਰਾ ਸਿੰਘ ਜੀ ਮਹਾਂਪੁਰਸ਼ ਸਰਹਾਲੀ ਸਾਹਿਬ ਵਾਲੇ, ਉਹਨਾਂ ਤੋਂ ਵਰਸਾਏ ਹੋਏ ਮਹਾਂਪੁਰਸ਼ ਸੰਤ ਬਾਬਾ ਘੋਲਾ ਸਿੰਘ ਜੀ, ਉਹਨਾਂ ਦੇ ਮੁੱਖ ਜਥੇਦਾਰ ਬਾਬਾ ਗਿਆਨ ਸਿੰਘ ਜੀ ਮਨਿਆਲੇ ਵਾਲੇ, ਜਿਨ੍ਹਾਂ ਰੁਕਣੇ ਵਾਲੇ ਬੰਨ ਦੀ ਅੱਜ ਤੋਂ 14 ਦਿਨ ਤੋਂ ਪਹਿਲਾਂ ਦੀ ਸੇਵਾ ਇੱਥੇ ਸਾਂਭੀ ਹੋਈ ਹੈ ਜੀ। ਬਹੁਤ ਦਰਿਆ ਤੇਜ਼ੀ ਦੇ ਨਾਲ ਇਹ ਬੰਨ ਨੂੰ ਢਾਹ ਲਾ ਰਿਹਾ ਸੀਗਾ ਜੀ। ਜਿੱਦਾਂ ਹੁਣ ਤੇ ਤੁਸੀਂ ਦੇਖ ਰਹੇ ਜੋ ਪਾਣੀ ਦੀ ਕਾਫੀ ਤਦਾਦ ਘਟ ਗਈ ਹੈ, ਉਦੋਂ ਬਹੁਤ ਜ਼ੋਰ ਨਾਲ ਪਾਣੀ ਚੜ੍ਹ ਕੇ ਆਉਂਦਾ ਤੇ ਇੱਥੇ ਆ ਕੇ ਘੁੰਮ ਕੇ ਢਾਹ ਲਾਉਂਦਾ ਸੀਗਾ ਜੀ। ਇੱਥੇ ਫਿਰ ਮਹਾਂਪੁਰਸ਼ਾਂ ਨੇ ਜੇਸੀਬੀਆਂ ਲਿਆ ਕੇ, ਟਰੈਕਟਰ, ਸੰਦ, ਟਰਾਲੀਆਂ, ਪੂਰੀ ਸੰਗਤ ਨੂੰ ਹੋਕਾ ਦਿੱਤਾ ਤੇ ਬਹੁਤ ਸੰਗਤ ਨੇ ਸਹਿਯੋਗ ਦਿੱਤਾ ਮਹਾਂਪੁਰਸ਼ਾਂ ਦਾ। ਮਹਾਂਪੁਰਸ਼ਾਂ ਨੇ ਰਾਤ ਦਿਨ ਇੱਥੇ ਮੋਰਚਾ ਲਾਇਆ ਜੀ। ਰਾਤ ਦਿਨ ਹੀ ਇਸ ਤੰਬੂ ਦੇ ਵਿੱਚ ਰਹਿ ਕੇ ਸਾਰੀ ਇਹ ਬੰਨ ਦੀ ਦੇਖ ਰੇਖ ਕੀਤੀ। ਸਾਰੀ ਮਿੱਟੀ ਬਹੁਤ ਟਰਾਲਿਆਂ ਦੇ ਟਰਾਲੇ ਆ ਰਹੀ ਹੈ ਜੀ ਤੇ ਫੇਰ ਇਹ ਬੰਨ ਦੀ ਢਾਹ ਰੁਕੀ ਆ, ਨਹੀਂ ਤੇ ਦਰਿਆ ਨੇ ਇੱਥੋਂ ਗੋਲ ਘੁੰਮ ਕੇ ਪੈਂਦਾ ਸੀ ਤੇ ਸਾਰੇ ਬੰਨ ਨੂੰ ਢਾਹ ਲਾਤੀ ਸੀ ਜੀ। ਇਹ ਖੁਰਦੀ ਖੁਰਦੀ ਮਿੱਟੀ ਜਿਹੜੀ ਇੱਥੋਂ ਖੁਰ ਚੱਲੀ ਸੀਗੀ। ਫਿਰ ਤੁਹਾਡੇ ਸਾਹਮਣੇ ਆ ਵੇਖੋ ਕਿੱਡੇ ਕਿੱਡੇ ਜਾਲ ਆ ਜੀ, ਕਿੰਨੇ ਕਿੰਨੇ ਟਨਾਂ ਦੇ ਆ ਜਿਹੜੇ ਆਪਣੇ ਬੋਰੇ ਆ ਮਹਾਂਪੁਰਸ਼ਾਂ ਨੇ ਜਿਹੜੇ ਮੰਗਵਾਏ, ਉਹ ਮਿੱਟੀ ਦੇ ਭਰ ਕੇ ਇੱਥੇ ਜੇਸੀਬੀਆਂ ਦੇ ਨਾਲ ਲਾਏ ਜਾਂਦੇ ਆ। ਤੇ ਅੱਜ ਵੀ ਪਾਣੀ ਦਾ ਬਹੁਤ ਜ਼ੋਰ ਆ, ਇਹ ਤੇ ਮਹਾਂਪੁਰਸ਼ਾਂ ਦੀ ਕਿਰਪਾ ਦਾ ਸਦਕਾ ਹੀ ਇੱਥੇ ਪਾਣੀ ਨੂੰ ਰੋਕ ਲੱਗੀ ਆ, ਨਹੀਂ ਤੇ ਅੱਜ ਵੀ ਦਰਿਆ ਆਪਦੀ ਪੂਰੀ ਜ਼ੋਰ ਦੇ ਨਾਲ ਢਾਹ ਫੁੱਲ ਲਾ ਰਿਹਾ ਜੀ। ਇਹ ਸਰਹਾਲੀ ਸਾਹਿਬ ਵਾਲੀ ਟਕਸਾਲ ਮਹਾਂਪੁਰਸ਼ਾਂ ਦੀ, ਉਹੀ ਇੱਥੇ ਸਾਰੇ ਕਾਰਜ ਕਰ ਰਹੇ ਆ ਸੰਗਤ ਦੇ ਸਹਿਯੋਗ ਦੇ ਨਾਲ ਜੀ।
ਜਿਵੇਂ ਬਾਬਾ ਜੀ ਨੇ ਮੋਰਚਾ ਲਾਇਆ ਹੋਇਆ, ਕੰਮ ਸਰਕਾਰਾਂ ਦੇ ਹੁੰਦੇ, ਪਹਿਲਾਂ ਬਾਬਾ ਜੀ ਨੂੰ ਇਹ ਸਵਾਲ ਕੀਤਾ ਸੀਗਾ, ਕਿਵੇਂ ਸਮਝਦੇ ਤੁਸੀਂ ਵੀ ਸਰਕਾਰਾਂ ਜਿਹੜੀਆਂ ਹੈਗੀਆਂ ਫਿਰ ਇੱਥੇ ਫੇਲ ਹੁੰਦੀਆਂ ਲੱਗਦੀਆਂ ਜਾਂ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਨਹੀਂ ਜੀ, ਦੇਖੋ ਸਰਕਾਰ ਵੀ ਆਪਦਾ ਕੰਮ ਜਿੰਨੀ ਜੋਗੀ ਕਰ ਰਹੀ ਹੈ ਜੀ। ਬਾਕੀ ਜਿੱਥੇ ਮਹਾਂਪੁਰਸ਼ਾਂ ਨੇ ਕੰਮ ਕਰਨਾ ਉੱਥੇ ਮਹਾਂਪੁਰਸ਼ਾਂ, ਸਰਕਾਰ ਤੇ ਚਲੋ ਕਿਸੇ ਨੁਮਾਇੰਦੇ ਦੇ, ਕਿਸੇ ਅਫਸਰਾਂ ਦੇ ਨਾਲ ਕੰਮ ਕਰਦੇ ਹੋ, ਮਹਾਂਪੁਰਸ਼ਾਂ ਦੀ ਰੱਬ ਮੱਤ ਕਰਦਾ ਜੀ। ਇਹਨਾਂ ਤੇ ਰੱਬ ਦਾ ਓਟ ਆਸਰਾ ਲੈ ਕੇ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਮਹਾਂਪੁਰਸ਼ਾਂ ਨੇ ਆਪਦੇ ਜਿਹੜੇ ਕਾਰਜ ਆਰੰਭੇ ਆ ਇੱਥੇ। ਜਿੱਥੇ ਸਰਕਾਰਾਂ ਦੇ ਕੰਮ, ਸਰਕਾਰਾਂ ਵੀ ਆਪਦਾ ਕੰਮ ਜਿੰਨੀ ਜੋਗੀ ਕਰੀ ਜਾਂਦੀਆਂ ਜੀ। ਬਾਕੀ ਜਿਹੜਾ ਮੇਨ ਕੰਮ ਆ, ਜਿਹੜਾ ਮੇਨ ਬੰਨ ਦੀ ਦੇਖ ਰੇਖ ਸਭ ਉਹ ਮਹਾਂਪੁਰਸ਼ ਆਪ ਕਰਨ ਡਏ ਆ ਜੀ, ਬਾਬਾ ਗਿਆਨ ਸਿੰਘ ਜੀ ਮਨਿਆਲੇ ਵਾਲੇ ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪਾਣੀ ਚੱਕਰ ਜਿਹੜਾ ਹੈਗਾ ਚੱਕਰ ਨਾਲ ਘੁੰਮਦਾ ਹੈ, ਅਸੀਂ ਵੀ ਦੇਖਿਆ ਪਾਣੀ ਨੂੰ ਵੇਖ ਕੇ ਡਰ ਲੱਗਦਾ ਹੈ। ਸੰਗਤ ਲੱਗੀ ਹੋਈ ਹੈ, ਲਗਾਤਾਰ ਕੰਮ ਚੱਲ ਰਿਹਾ। ਕੀ ਲੱਗਦਾ ਹੁਣ ਵੀ ਇਹ ਜਿਹੜਾ ਹੈਗਾ ਕਦੋਂ ਤੱਕ ਜਿਹੜਾ ਹੈਗਾ ਇਹ ਤੁਹਾਡਾ ਮੋਰਚਾ ਇਸੇ ਤਰ੍ਹਾਂ ਚਾਲੂ ਰਹੂਗਾ?
ਵੇਖੋ ਵੀਰ ਜੀ, ਹੁਣ ਤੇ ਸਥਿਤੀ ਜਿਹੜੀ ਹੁਣ ਕੰਟਰੋਲ ਦੇ ਵਿੱਚ ਹੈ ਜੀ। ਜਿਸ ਤਰ੍ਹਾਂ ਪਾਣੀ ਵੀ ਕੱਲ੍ਹ ਰੋਜ਼ ਤੋਂ ਥੋੜਾ ਘਟਦਾ ਨਜ਼ਰ ਆ ਰਿਹਾ, ਪਾਣੀ ਘਟ ਗਿਆ ਜੀ। ਬਾਕੀ ਪਹਿਲਾਂ ਬਹੁਤ ਤੇਜ਼ ਪਾਣੀ ਵਗਦਾ ਸੀਗਾ, ਬਹੁਤ ਤੇਜ਼ੀ ਦੇ ਨਾਲ ਢਾਹ ਲਾ ਰਿਹਾ ਸੀਗਾ ਬੰਨ੍ਹ ਦਾ ਜਦੋਂ ਮਹਾਂਪੁਰਸ਼ਾਂ ਇੱਥੇ ਮੋਰਚਾ ਲਾਇਆ। ਹੁਣ ਤੇ ਥੋੜਾ ਬਹੁਤਾ ਕੱਲ੍ਹ ਦੇ ਨਾਲੋਂ 20-25% ਪਾਣੀ ਘਟ ਗਿਆ ਜੀ। ਹੁਣ ਅੱਜ ਦੀ ਤਰੀਕ ਦੇ ਵਿੱਚ ਜੇ ਮੰਨੀਏ ਤੇ ਮਹਾਂਪੁਰਸ਼ਾਂ ਮੋਰਚਾ ਜਿੱਤ ਹੀ ਲਿਆ ਵਾ, ਕਿਉਂਕਿ ਹੁਣ ਬੰਨ ਨੂੰ ਜਿਹੜੀ ਢਾਹ ਲੱਗਣੀ ਸੀ ਉਹ ਰੋਕ ਲਈ ਆ। ਜਾਲ ਬੰਨ੍ਹ ਕੇ, ਬੋਰੇ ਬੰਨ੍ਹ ਕੇ, ਸਾਰੇ ਇੱਥੇ ਤੋੜੇ ਲਾ ਲਾ ਕੇ ਜਿੰਨਾ ਵੀ ਆ ਬੰਨ ਨੂੰ ਸੇਫ ਕੀਤਾ ਮਹਾਂਪੁਰਸ਼ਾਂ ਨੇ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਇਹ ਜ਼ਿਲ੍ਹਾ ਜਿਹੜਾ ਵਾ ਜੀ ਫਿਰੋਜ਼ਪੁਰ ਜ਼ਿਲ੍ਹਾ ਪੈਂਦਾ ਵਾ ਜੀ। ਹਾਂਜੀ, ਤੇ ਤਹਿਸੀਲ ਜੀਰਾ ਵਾ ਜੀ।
ਤਾਂ ਦੇਖ ਸਕਦੇ ਹੋ ਰੁਕਣ ਵਾਲਾ ਪਿੰਡ ਦੇ ਵਿੱਚ ਬੈਠੇ ਆ, ਤਾਂ ਬਾਬਾ ਜੀ ਨੇ ਸੰਗਤ ਲਾਈ ਹੋਈ ਆ, ਤਾਂ ਲਗਾਤਾਰ ਫੌਜਾਂ ਡਟੀਆਂ ਹੋਈਆਂ ਨੇ। ਤਾਂ ਜਿੱਥੇ ਪਾਣੀ ਨੂੰ ਵੇਖ ਕੇ ਡਰ ਲੱਗਦਾ, ਕਿਉਂਕਿ ਪਾਣੀ ਜਦੋਂ ਛੱਲ ਮਾਰਦਾ ਤਾਂ ਦਿਲ ਹਿਲਦਾ, ਤਾਂ ਬਾਬਾ ਜੀ ਦੇ ਵੱਲੋਂ ਸੰਗਤ ਲੱਗੀ ਹੋਈ ਆ।
ਬਾਕੀ ਨਿਰਾ ਇਸ ਬੰਨ ਤੇ ਨਹੀਂ ਮਹਾਂਪੁਰਸ਼ਾਂ ਨੇ ਮੋਰਚਾ ਲਾਇਆ ਜੀ, ਸਾਰੇ ਪੰਜਾਬ ਦੇ ਵਿੱਚ ਹੀ ਸੇਵਾਵਾਂ ਚੱਲ ਰਹੀਆਂ ਵਾ। ਜਿੱਦਾਂ ਰਮਦਾਸ ਵਾਲੀ ਸਾਈਡ ਮਹਾਂਪੁਰਸ਼ਾਂ ਦੇ ਜਥੇਦਾਰ ਸਿੰਘ ਸਾਰੇ ਲੱਗੇ ਆ ਜੀ, ਹਰ ਤਰ੍ਹਾਂ ਦੀ ਪਾਣੀ ਦੀ ਸੇਵਾ, ਲੰਗਰ ਦੀ ਸੇਵਾ ਉਧਰ ਵੀ ਚੱਲ ਰਹੀ ਆ। ਇਧਰ ਆਲੀ ਵਾਲੇ ਬੰਨ ਦੀ ਆ ਜੀ, ਇਧਰ ਸਾਰੇ ਪਾਸੇ ਮਹਾਂਪੁਰਸ਼ਾਂ ਜਿੱਦਾਂ ਪਿਛਲੀ ਵਾਰੀ 23 ਚ ਪਾਣੀ ਆਇਆ ਸੀ, ਬਹੁਤ ਵੱਡਾ ਭੈਲਾਂ ਵਾਲਾ ਬੰਨ ਬੰਨਿਆ ਸੀਗਾ ਜੀ। ਮੈਂ ਤੇ ਗਿਣਦਾ ਤਕਰੀਬਨ ਪੂਰੇ ਪੰਜਾਬ ਨੂੰ ਵੀ ਵੱਡਾ ਬੰਨ ਗਿਣ ਸਕਦੇ। ਤੁਸੀਂ ਕਿਤੇ ਗਏ ਤੇ ਜ਼ਰੂਰ ਭੈਲ ਪਿੰਡ ਦੇ ਵਿੱਚ ਜਾਇਓ, ਅੱਜ ਵੀ ਉੱਥੇ ਬਹੁਤ ਪਾਣੀ ਆ ਚੁੱਕਾ ਵਾ। ਉੱਥੇ ਪਾਣੀ ਜਿਹੜਾ ਵਾ, ਪਾਣੀ ਨੇ ਢਾਹ ਲਾ ਕੇ ਬੰਨ ਫਿਰ ਟੁੱਟ ਗਿਆ ਉੱਥੋਂ ਜੀ। ਉਹ ਵੀ ਬਹੁਤ ਮੋਰਚਾ ਲਾ ਕੇ ਮਹਾਂਪੁਰਸ਼ਾਂ ਨੇ ਬੰਨ ਉਦੋਂ ਵੀ ਇਸੇ ਤਰ੍ਹਾਂ ਬੱਧਾ ਸੀਗਾ ਜੀ। ਬਾਕੀ ਤਕਰੀਬਨ ਹੀ ਮਹਾਂਪੁਰਸ਼ ਹਰ ਥਾਂ ਤੇ ਤਤਪਰ ਹੋ ਕੇ ਹਰ ਥਾਂ ਤੇ ਸੇਵਾ ਨਿਭਾ ਰਹੇ ਆ ਜੀ। ਇੱਥੇ ਵੀ ਆ, ਇੱਥੇ ਤੁਹਾਡੇ ਸਾਹਮਣੇ ਵੇਖੋ ਲੰਗਰ ਦਾ ਪਹਿਰਾ ਵੀ ਚੱਲਣ ਡਿਆ। ਸੰਗਤ ਦਾ ਵੀ ਆਪਦਾ ਜਿੰਨਾ ਸੰਯੋਗ ਆ, ਸਾਰੇ ਵੱਧ ਤੋਂ ਵੱਧ ਮਿੱਟੀ ਲੈ ਕੇ ਆ ਰਹੇ ਆ, ਤੋੜੇ ਲੈ ਕੇ ਆ ਰਹੇ ਆ। ਔਰ ਜੇਸੀਬੀਆਂ ਜਿਹੜੀਆਂ ਮਹਾਂਪੁਰਸ਼ਾਂ ਦੀਆਂ ਲੱਗੀਆਂ ਜੀ। ਬਾਕੀ ਜਿੰਨਾ ਵੀ ਤਾਮਾ ਜਾਮਾ ਸਭ ਇਹ ਮਹਾਂਪੁਰਸ਼ਾਂ ਦੀ ਬਦੌਲਤ ਹੀ ਇੱਥੇ ਸਾਰੀ ਸੰਗਤ ਜੁੜੀ ਹੈ ਜੀ। ਮਹਾਂਪੁਰਸ਼ਾਂ ਦੇ ਕਹਿਣ ਦੇ ਉੱਤੇ ਸਾਰੀ ਸੰਗਤ ਆਈ ਹੋਈ ਹੈ ਜੀ। ਤੇ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਮਹਾਂਪੁਰਸ਼ਾਂ ਨੂੰ ਪਤਾ ਲੱਗਾ ਵੀ ਜਿੱਥੇ ਲੋੜ ਅਨੁਸਾਰ ਜਿੱਥੇ ਪਤਾ ਵੀ ਜਾਣਾ ਚਾਹੀਦਾ, ਉੱਥੇ ਮਹਾਂਪੁਰਸ਼ਾਂ ਹਰ ਤਰੀਕੇ ਨਾਲ ਸੇਵਾ ਨਿਭਾਈ ਹੈ। ਹਰ ਥਾਂ ਥਾਂ ਤੇ ਜਾ ਕੇ ਪ੍ਰਸ਼ਾਦੇ ਦੀ, ਲੰਗਰ ਦੀ, ਬੰਨਾਂ ਦੀ, ਜਿੱਥੇ ਵੀ ਕਿਤੇ ਮਹਾਂਪੁਰਸ਼ਾਂ ਨੂੰ ਲੱਗਾ ਉੱਥੇ ਹਰ ਥਾਂ ਤੇ ਪਹੁੰਚੇ ਹੈ ਜੀ। ਹੁਣ ਜਿਸ ਤਰ੍ਹਾਂ ਇੱਥੇ ਸੇਵਾ ਆਈ ਹੋਈ ਆ ਜੀ ਯੂਪੀ ਦੇ ਉੱਤੋਂ ਬਾਬਾ ਗੁਰਨਾਮ ਸਿੰਘ ਜੀ, ਉਹਨਾਂ ਨੇ ਬਹੁਤ ਸਿੰਘ ਇੱਥੋਂ ਭੇਜੇ ਆ ਜੀ ਯੂਪੀ ਤੋਂ, ਉਹ ਵੀ ਲੱਗੇ ਹੋਏ ਆ।
ਤਾਂ ਤੁਸੀਂ ਕਿਵੇਂ ਦੇਖਦੇ ਹੋ ਮਹਾਂਪੁਰਸ਼ੋ, ਲਗਾਤਾਰ ਫੌਜਾਂ ਜਿਹੜੀਆਂ ਲੱਗੀਆਂ ਹੋਈਆਂ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਇੱਕ ਵਚਨ ਕਰਨਾ, ਬਾਕੀ ਇਹ ਸਾਡੇ ਚਾਚਾ ਜੀ ਕਰਨਗੇ। ਮੈਂ ਇਹ ਜ਼ਰੂਰੀ ਸੰਗਤਾਂ ਪ੍ਰਤੀ ਬਚਨ ਕਰਨਾ ਚਾਹਣਾ ਵੀ ਇਹ ਜਿਹੜਾ ਮੋਰਚਾ ਹੈ, ਇਹ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਤੋਂ ਵਰਸਾਏ ਹੋਏ ਮਹਾਂਪੁਰਖ ਸੰਤ ਬਾਬਾ ਭੋਲਾ ਸਿੰਘ ਜੀ ਅਤੇ ਉਹਨਾਂ ਦੇ ਨਾਲ ਸਹਿਯੋਗੀ ਮਹਾਂਪੁਰਖ ਸੰਤ ਬਾਬਾ ਗਿਆਨ ਸਿੰਘ ਜੀ ਮਨਿਆਲੇ ਤੋਂ, ਜਿਹੜੇ ਇਹਨਾਂ ਜਿਹੜਾ ਮੁੱਖ ਮੋਰਚਾ ਹੈ ਇਹਨਾਂ ਨੇ ਲਾਇਆ ਹੋਇਆ ਇੱਥੇ ਸ਼ੁਰੂ ਤੋਂ ਹੀ। ਮਹਾਂਪੁਰਖ ਸਵੇਰੇ ਆ ਜਾਂਦੇ ਨੇ ਤੇ ਦੇਰ ਰਾਤ ਸ਼ਾਮ ਨੂੰ ਜਾਂਦੇ ਆ, ਭਾਵੇਂ ਉਹਨਾਂ ਦਾ ਸਰੀਰ ਠੀਕ ਨਹੀਂਗਾ, ਤੇ ਸਾਰੀ ਸਮੁੱਚੀ ਸੇਵਾ ਮੁੱਖ ਤੌਰ ਤੇ ਇਹੋ ਹੀ ਕਰਦੇ ਪਏ ਨੇ। ਲੰਗਰ ਪ੍ਰਸ਼ਾਦਾ ਦਿਨ ਰਾਤ ਇੱਥੇ ਚੱਲਦਾ ਪਿਆ। ਇਹ ਤੁਸੀਂ ਦੇਖਦੇ ਹੋ ਆ ਜਿਹੜਾ ਪ੍ਰਸ਼ਾਦਾ ਚੱਲ ਰਿਹਾ, ਇਹ 24 ਘੰਟੇ ਪ੍ਰਸ਼ਾਦਾ ਚੱਲਦਾ ਤੇ ਸੇਵਾਦਾਰ ਕਰੀ ਜਾਂਦੇ ਸੇਵਾ। ਇਸ ਕਰਕੇ ਮੁੱਖ ਜਿਹੜੀ ਸੇਵਾ ਇੱਥੇ ਬੰਨ ਤੇ ਚੱਲਦੀ ਆਈ ਆ ਸ਼ੁਰੂ ਤੋਂ ਲੈ ਕੇ ਅੱਜ ਤੱਕ, ਇਹ ਸੰਤ ਬਾਬਾ ਭੋਲਾ ਸਿੰਘ ਜੀ ਅਤੇ ਸੰਤ ਬਾਬਾ ਗਿਆਨ ਸਿੰਘ ਜੀ ਮਨਿਆਲੇ ਵਾਲੇ, ਇਹਨਾਂ ਮਹਾਂਪੁਰਖਾਂ ਦੇ ਸਿਰ ਤੇ ਚੱਲਦੀ ਪਈ ਸੇਵਾ ਸਾਰੀ। ਅਤੇ ਕਿਉਂਕਿ ਮਹਾਂਪੁਰਖਾਂ ਦਾ ਸਰੀਰ ਵੀ ਥੋੜਾ ਜਿਹਾ ਢਿੱਲਾ, ਤਾਂ ਉਹ ਇੱਥੇ ਬੈਠ ਕੇ, ਆ ਜਿੱਥੇ ਆਪਾਂ ਬੈਠੇ ਹੋਏ, ਇੱਥੇ ਬੈਠ ਕੇ ਸਾਰੀ ਸੇਵਾ ਦੇਖਦੇ ਨੇ। ਤੇ ਸ਼ੁਰੂ ਤੋਂ ਲੈ ਕੇ ਮੈਂ ਇਹੋ ਬੇਨਤੀ ਕਰਨੀ ਆ ਕਿ ਮੁੱਖ ਤੌਰ ਤੇ ਇਹਨਾਂ ਦੀ ਸੇਵਾ ਹੈ। ਸੰਤ ਬਾਬਾ ਭੁਪਿੰਦਰ ਸਿੰਘ ਜੀ ਸਦਰ ਵਾਲੇ ਵੀ ਆ ਗਏ ਨੇ, ਇਹਨਾਂ ਨੇ ਵੀ ਸੇਵਾਵਾਂ ਨਿਭਾਈਆਂ ਨੇ। ਪਰ ਜਿਵੇਂ ਕਈ ਵਾਰੀ ਕੁਝ ਮਹਾਂਪੁਰਖ ਟੁੱਟਵੇਂ ਆਉਂਦੇ ਆ।
ਇਸ ਟਾਈਮ ਅਸੀਂ ਫਿਰੋਜ਼ਪੁਰ ਜ਼ਿਲ੍ਹਾ ਰੁਕਣਵਾਲਾ ਦੇ ਵਿੱਚ ਬੈਠੇ ਹਾਂ, ਤਾਂ ਸੰਗਤ ਜਿਹੜੀ ਹੈਗੀ ਆ ਉਹ ਲੱਗੀ ਹੋਈ ਆ ਬੰਨ ਨੂੰ ਬਣਾਉਣ ਵਾਸਤੇ। ਤਾਂ ਗੱਲਬਾਤ ਕਰਦੇ ਹਾਂ, ਇਸ ਦਰਿਆ ਕੰਢੇ ਤੇ ਅਸੀਂ ਬੈਠੇ ਹਾਂ। ਕੀ ਨਾਮ ਆ ਬਾਈ ਤੁਹਾਡਾ, ਤਾਂ ਕੀ ਕਹੋਗੇ ਇਸ ਬਾਰੇ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੂਬਾ ਸਿੰਘ, ਪਿੰਡ ਚੱਕੀਆਂ, ਸਾਡਾ ਇਹੀ ਏਰੀਆ ਹੈ। ਅਸੀਂ ਜੇ ਇੱਕ ਗੱਲ ਰੱਬ ਨਾ ਕਰੇ ਗੱਲ ਬਣਦੀ ਸੀ ਨਾ, ਤੇ ਅਸੀਂ ਮੂੰਹ ਵਿੱਚ ਸਾਂ। ਪਹਿਲਾਂ ਤਾਂ ਸਭ ਤੋਂ ਬਾਬਾ ਜੀਆਂ ਦਾ, ਕੁੱਲ ਸਮਾਜ ਦਾ, ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹਨੂੰ ਸਾਨੂੰ ਕੋਈ ਜਾਤ ਪਾਤ ਤੋਂ ਉੱਠ ਕੇ ਕੱਲ੍ਹ ਨਹੀਂ ਸਾਨੂੰ ਕੱਲ੍ਹ ਸਿੱਖ ਸਮਾਜ ਨੇ ਸਾਨੂੰ ਸਹਾਈ ਪਾਰੇ ਜਾ ਰਹੇ ਨੇ। ਕੋਈ ਵੀ ਜਿਹੜੇ ਜਾਤ ਦਾ ਸਿੱਖ ਨਾਮ ਹੈ ਸਿੱਖ ਬੰਦਾ ਹੈ ਨਾ, ਉਹਨੇ ਸਾਡੀ ਮਦਦ ਕੀਤੀ ਹੈ। ਇੱਥੇ ਜਿਹੜੀ ਮਸ਼ੀਨ ਚੱਲਦੀ ਪਈ ਆ, ਇਹ ਜੱਸੂ ਮਸੀਹ ਵਾਲਿਆਂ ਦੀ ਚੱਲਦੀ ਪਈ ਹੈ। ਨਾ ਸਾਥੋਂ ਡੀਜ਼ਲ ਲੈਂਦੇ ਆ, ਬੰਦਾ ਵੀ ਆਪਦਾ, ਰਾਤ ਦਿਨ ਉਹਨਾਂ ਸਾਨੂੰ ਦਿੱਤੀ ਹੈ, ਕੋਈ ਸਾਥੋਂ ਕਿਰਾਇਆ ਨਹੀਂਗਾ। ਸਾਨੂੰ ਕੋਈ ਵੀ ਨਹੀਂ ਬੰਦਾ ਇਹੋ ਜਿਹਾ ਹੋ ਸਕਦਾ ਜਿਹਨੇ ਸਾਡੀ ਆਣ ਕੇ ਮਦਦ ਨਹੀਂ ਕੀਤੀ। ਦੂਰੋਂ ਦੂਰੋਂ ਹਰ ਪੰਜਾਬ ਦੇ ਵਿੱਚੋਂ ਬਾਬਾ ਜੀ ਨੇ ਕਾਲ ਦਿੱਤੀ ਕਿ ਸਾਨੂੰ ਮਿੱਟੀ ਦੀ ਲੋੜ ਆ, ਤੋੜਿਆਂ ਦੀ ਲੋੜ, ਸੰਗਤ ਤੋੜੇ ਭਰ ਕੇ ਲਿਆ ਕੇ ਮਿੱਟੀ ਦੇ ਵੇਖੋ ਜਿਹੜੇ ਢੇਰ ਲੱਗੇ ਆ। ਸਾਡੇ ਪਿੰਡ ਬੜਾ ਵੱਡਾ ਢੇਰ ਮਿੱਟੀ ਦਾ ਲਾਤਾ ਸੰਗਤ ਨੇ। ਰਾਸ਼ਨ ਬਾਬਾ ਜੀ ਵੱਲੋਂ ਵਾਧੂ ਆ ਤੇ ਸੇਵਾਵਾਂ ਸੰਗਤ ਵੱਲੋਂ ਵਾਧੂ ਆ। ਸਾਡੀ ਹੁਣ ਇਹੋ ਹੀ ਮੰਗ ਹੈ ਸਰਕਾਰ ਦਾ ਅੱਗੋਂ, ਕਿਉਂ ਸਰਕਾਰ ਐਡਾ ਵੱਡਾ ਕੰਮ ਇੰਨੇ ਨਹੀਂ ਰੰਭ ਸਕਦੀ ਜਿੰਨੇ ਸੰਤ ਰੰਭ ਸਕਦੇ ਆ। ਸਰਕਾਰ ਦੇ ਮੁਲਾਜ਼ਮ ਆਏ, ਚਲੋ ਉਹਨਾਂ ਦਿਨੇ ਦਿਨੇ ਕਰਨਾ, ਰਾਤ ਚ ਆ ਜਾਣਾ ਹੈ। ਜਿਹੜੀ ਬਾਬੇ ਦੀ ਫੌਜ ਏ, ਇਹਨਾਂ 24 ਘੰਟੇ ਜੁਟਣਾ ਹੈ। ਇਹਨਾਂ ਇਹ ਨਹੀਂ ਦੇਖਣਾ ਰੋਟੀ ਮਿਲਣੀ ਹੈ ਚਾਹੇ ਨਹੀਂ ਮਿਲਣੀ, ਪਰ ਇਹਨਾਂ ਟੱਕਰੇ ਰਹਿਣਾ। ਇਹ ਸੰਗਤ ਬਾਬਿਆਂ ਦੀ ਇਸ ਤਰ੍ਹਾਂ ਦੀ ਫੌਜ ਹੁੰਦੀ ਹੈ। ਹੁਣ ਸਰਕਾਰ ਅੱਗੇ ਸਾਡੀ ਇਹੋ ਹੱਥ ਜੋੜ ਕੇ ਬੇਨਤੀ ਹੈ, ਸਾਡੀਆਂ ਨੋਚਾਂ ਪਾਸ ਕੀਤੀਆਂ ਜਾਣ ਤੇ ਸਟੱਡ ਲਾਏ ਜਾਣ। ਚਲੋ ਐਤਕੀ ਤਾਂ ਮਹਾਂਪੁਰਸ਼ਾਂ ਨੇ ਕਿਰਪਾ ਕਰਤੀ ਤੇ ਗਾਂਹ ਵਾਸਤੇ ਬੰਨ ਨੂੰ ਰੋਕਥਾਮ ਲੱਗ ਜੇ ਤੇ ਇਹ ਪਿੱਛੇ ਹਟ ਜਾਵੇ। ਹੋਰ ਚਲੋ ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਸਰਕਾਰ ਕੀ ਪੂਰਾ ਕਰ ਸਕਦੀ ਹੈ। 70-70 ਹਜ਼ਾਰ ਦੇ ਸਾਡੇ ਝੋਨੇ ਕਿੱਲੇ, ਪੈਲੀਆਂ ਕਈਆਂ ਰੁੜ ਗਈਆਂ। 8 ਕਿੱਲੇ ਪੈਲੀ ਮੇਰੀ ਆਪ ਦੀ ਰੁੜ ਗਈ।
ਕਿੰਨੇ?
8 ਕਿੱਲੇ। ਤੇ ਹੋਰ ਵੀ ਸੰਗਤਾਂ ਰੁੜੀ, ਇਕੱਲੀ ਮੇਰੀ ਨਹੀਂ। ਤੇ ਪਰ ਉਹ ਸਰਕਾਰ ਤਾਂ ਨਹੀਂ ਖਾਤੇ ਨੇ ਪੂਰੇ ਕਰ ਸਕਦੀ। ਸਰਕਾਰ ਕੋਲੋਂ ਸਾਡੀ ਇਹੋ ਮੰਗ ਹੀ ਵੀ ਇਹਨੂੰ ਨੋਚਾਂ ਨੂੰ ਬੰਦ ਕਰਕੇ ਮਜਬੂਰ ਕੀਤਾ ਜਾਵੇ। ਚਲੋ ਜਿਹੜੇ ਗਰੀਬ ਹੈ ਉਹਨੂੰ ਥੋੜਾ ਬਾਲਾ ਕੋਈ ਨਾ ਕੋਈ ਦਿੱਤਾ ਜਾਵੇ।
ਤੁਹਾਡੀ 7 ਕਿੱਲੇ ਪੈਲੀ ਗਈ ਹੈ, ਤੁਹਾਡਾ ਨੂਰ ਉਸੇ ਤਰ੍ਹਾਂ ਹੀ ਹੈ, ਕੋਈ ਫਿਕਰ ਨਹੀਂ?
ਫਿਕਰ ਹੁਣ ਜੀ ਵੇਖੋ, ਅਸੀਂ ਅਕਾਲ ਪੁਰਖ ਤੋਂ ਲੈਣਾ ਹੈ, ਸਾਂ ਕਿਸੇ ਤੋਂ ਤਾਂ ਲੈਣਾ ਨਹੀਂਗਾ। ਤੇ ਉਹ ਦਊਗਾ ਤੇ ਦਿੰਦਾ ਵੀ ਗਾ। ਬੜਾ ਕੁਝ ਦਿੱਤਾ ਬਾਬੇ ਨਾਨਕ ਨੇ, ਬਹੁਤ ਵਧੀਆ ਦਿੱਤਾ ਹੈ।
ਕਿੰਨੀ ਕੁ ਪੈਲੀ ਵੈਸੇ ਜੇ ਕੁੱਲ ਅੰਦਾਜ਼ਾ ਜਿਹਾ ਲਾਈਏ ਤੇ ਕਿੰਨੀ ਕੁ ਪੈਲੀ ਖਰਾਬ ਹੋਈ?
ਅੰਦਾਜ਼ੇ ਤੋਂ ਬਾਹਰ ਹੈ ਜੀ।
ਅੱਛਾ ਜੀ।
ਅੰਦਾਜ਼ੇ ਅੰਦਾਜ਼ੇ ਤੋਂ ਬਾਹਰ ਹੈ, ਪਤਾ ਹੀ ਨਹੀਂ।
ਬਹੁਤ ਜ਼ਿਆਦਾ ਹੋਈ।
2-2 ਕਿਲੋਮੀਟਰ ਐਨੂੰ ਚਲਾ ਗਿਆ, 2-2 ਕਿਲੋਮੀਟਰ ਐਨੂੰ ਚਲਾ ਗਿਆ, ਕੋਈ ਅੰਦਾਜ਼ਾ ਹੀ ਨਹੀਂ ਇਹਦਾ, ਕੋਈ ਨਹੀਂ ਲਾ ਸਕਦੇ।
ਦਰਿਆ ਦੀ ਨੁੱਕਰ ਵੀ ਨਹੀਂ ਦਿਸਦੀ ਪਈ ਕੋਈ?
ਕੋਈ ਨਹੀਂ ਜੀ। ਇੱਧਰ ਵੇਖੋ ਪਿੱਛੇ ਆ, ਗਾਂਹ ਪਿਛਲੀ ਸਾਈਡ ਤੇ ਆ, ਇੱਥੋਂ ਕਿਲੋਮੀਟਰ ਐ ਨੂੰ ਹੋ ਗਿਆ ਤੇ ਉਧਰੋਂ ਸਾਹਮਣੇ ਪਰਲੇ ਦੂਜੇ ਸਾਈਡ ਨੂੰ ਹੋ ਗਿਆ, ਅੱਗੋਂ ਜਾ ਕੇ ਫੇਰ ਐ ਨੂੰ ਹੋ ਗਿਆ। ਪਤਾ ਹੀ ਨਹੀਂ ਲੱਗਦਾ ਜੀ ਕੀ ਬਣਾ ਗਿਆ ਕੀ।
ਹੜ੍ਹ ਅੱਗੇ ਵੀ ਆਏ ਆ, ਅੱਗੇ ਵੀ ਇਸ ਤਰ੍ਹਾਂ ਇੰਨਾ ਵਧਿਆ ਜੀ?
ਨਹੀਂ ਜੀ, ਸਭ ਤੋਂ ਜ਼ਿਆਦਾ ਇਸ ਹੜ੍ਹ ਨੇ ਨੁਕਸਾਨ ਕੀਤਾ ਜ਼ਮੀਨ ਦਾ। ਫਸਲਾਂ ਦੇ ਚਲੋ ਕਰਦੇ ਰਹੇ ਆ। 1988 ਹੜ੍ਹ ਆਇਆ ਜਿਹੜਾ, ਉਹਨੇ ਘਰਾਂ ਦਾ, ਮਾਲ ਡੰਗਰ ਦਾ ਨੁਕਸਾਨ ਕੀਤਾ ਸੀ, ਪਰ ਇਹਨਾਂ ਜ਼ਮੀਨ ਦਾ ਨਹੀਂ ਕੀਤਾ ਸੀ। ਇਹਨੇ ਸਭ ਤੋਂ ਜ਼ਿਆਦਾ 23 ਨਾਲੋਂ ਵੀ ਇਹਨੇ ਜ਼ਿਆਦਾ ਜ਼ਮੀਨ ਦਾ ਨੁਕਸਾਨ ਕੀਤਾ ਹੈ। ਇੰਨਾ ਨੁਕਸਾਨ ਅਜੇ ਤੱਕ ਸਾਡਾ ਜ਼ਮੀਨ ਦਾ ਨਹੀਂ ਹੋਇਆ।
ਤੁਸੀਂ ਕਹਿੰਦੇ ਅਸੀਂ ਪਿੰਡ ਦੇ ਰਹਿਣ ਵਾਲੇ ਆ, ਪਰ ਤੁਹਾਨੂੰ ਲੱਗਦਾ ਨਹੀਂਗਾ ਵੀ ਰਾਤ ਨੂੰ ਕਦੇ ਪਾਣੀ ਉੱਤੋਂ ਦੀ ਨਾ ਆ ਜਾਏ, ਘਰਾਂ ਨੂੰ ਨਾ ਆ ਜਾਏ?
ਸਾਨੂੰ ਸੰਤਾਂ ਤੇ ਪੂਰਨ ਭਰੋਸਾ ਹੈ, ਸਾਨੂੰ ਭਰੋਸਾ ਬਾਬਿਆਂ ਦੇ। ਸੰਤ ਬਾਬੇ ਘੋਲਾ ਇੱਥੇ ਆਏ ਸੀ, ਉਹਨਾਂ ਨੂੰ ਮੈਂ ਭਜਨ ਕੀਤਾ ਸੀ, ਉਹ ਨਿਡੋਰ ਸੀ ਵੀ ਬਾਬਾ ਜੀ ਅਸੀਂ ਬੜੀ ਸੰਕਟ ਦੀ ਘੜੀ ਜੇ। ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਬਾਬਾ ਜੀ ਸਾਡਾ ਬੰਨ ਟੁੱਟ ਗਿਆ, ਟੁੱਟਣ ਵਾਲਾ, ਟੁੱਟਾ ਤਾਂ ਨਹੀਂ। ਮੈਂ ਨਹੀਂ, ਆਂਹਦਾ ਨਹੀਂ ਟੁੱਟਦਾ, ਇਹ ਨਹੀਂ ਟੁੱਟਦਾ, ਹੋਰ ਜੋ ਮਰਜ਼ੀ ਹੋ ਜੇ। ਤੇ ਸਾਨੂੰ ਫਿਰ ਪੂਰਨ ਭਰੋਸਾ ਉਹਨਾਂ ਤੇ ਵੀ ਮੈਂ ਨਹੀਂ ਟੁੱਟਦਾ।
ਸਰਕਾਰਾਂ ਦਾ ਫਿਰ ਸਹਿਯੋਗ ਕਿੰਨਾ ਕੁ ਰਿਹਾ ਤੁਹਾਨੂੰ?
ਸਰਕਾਰਾਂ ਵੇਖੋ ਜੀ, ਰਲਾ ਮਿਲਾ ਸਹਿਯੋਗ, ਸਰਕਾਰ ਵੀ ਜਿੰਨੀ ਜੋਗੀ ਹੈਗੀ ਕਰਦੀ ਆ। ਹੁਣ ਸਾਡਾ ਜਿਹੜਾ ਐਮਐਲਏ ਨਰੇਸ਼ ਕਟਾਰੀਆ, ਉਹ ਵੀ ਸਾਡੇ ਨਾਲ ਤੋੜੇ ਚੁੱਕਦਾ ਰਿਹਾ। ਚਲੋ ਜੋ ਵਿਚਾਰਾ ਜਿੰਨੀ ਜੋਗਾ, ਜੇ ਇੰਨੀ ਹਜ਼ਾਰ ਸੰਗਤ ਨਹੀਂ ਕੋਈ ਕਰ ਸਕਦੀ ਤੇ ਇਕੱਲਾ ਐਮਐਲਏ ਕੀ ਕਰੂਗਾ? ਸਾਡੇ ਨਾਲ ਇੰਨਾ ਵੀ ਤੋੜੇ ਸਾਡੇ ਨਾਲ ਚੁੱਕਦਾ ਰਿਹਾ, ਸਾਡੇ ਬੋਰੀਆਂ ਭਰਦਾ ਵੀ ਰਿਹਾ ਤੇ ਚੁੱਕਦਾ ਵੀ ਰਿਹਾ ਤੇ ਨਾਲ ਅਸੀਂ ਵੀ ਚੁੱਕੀ ਗਏ। ਹੁਣ ਜੇ ਆਪਾਂ ਇਕੱਲਾ ਆਖੀਏ ਵੀ ਅੱਗੇ ਲਾ ਦਈਏ ਆਪਾਂ ਐਮਐਲਏ ਨੂੰ, ਐਮਐਲਏ ਵਿਚਾਰਾ ਕੀ ਕਰ ਲੂਗਾ?
ਪਹਿਲਾਂ ਮਿੱਟੀ ਚੁੱਕਣ ਤੋਂ ਰੋਕ ਲਾਈ ਗਈ ਸੀ, ਲੱਗਦਾ ਉਸ ਚੀਜ਼ ਨੂੰ ਲੈ ਕੇ ਕੋਈ ਨੁਕਸਾਨ ਹੋਇਆ ਨਹੀਂ?
ਬੜਾ ਜੀ, ਬਿਲਕੁਲ। ਜਿਵੇਂ ਹੁਣ ਦਰਿਆ ਦੇ ਵਿੱਚ ਬਰੇਤੀਆਂ ਨੇ, ਜੋ ਚੁਕਾਈਆਂ ਜਾਣ ਤੇ ਆਪੇ ਦਰਿਆ ਦੇ ਵਹਿਣ ਚੱਲੇ। ਜਦੋਂ ਹੁਣ ਦਰਿਆ ਪਰਲੇ ਬਣਾਇਆ, ਐ ਝੋਲ 'ਚ ਹੋ ਗਿਆ ਦਰਿਆ, ਇਧਰੋਂ ਨਿਵਾਣ ਹੋ ਗਈ, ਉਧਰੋਂ ਉਚਾਈ ਹੋ ਗਈ ਹੈ, ਤੇ ਉਧਰੋਂ ਬਰਾਬਰ ਹੋ ਜੇ ਤੇ ਆਪੇ ਪਾਣੀ ਆਪਦੇ ਘਰ ਚੱਲੇ।
ਮਿੱਟੀ ਰੋਕ ਤੇ ਨਾ ਇਹ ਜਿਹੜੀ ਮਿੱਟੀ ਤੇ ਚਕੀਚਣੀ ਚਾਹੀਦੀ ਦਰਿਆ ਚੋਂ, ਤੇ ਚਕੀਚਣੀ ਵੀ ਖੁੱਲ੍ਹ ਤੇ ਖੁੱਲ੍ਹ ਖਮੁੱਲੀ ਵੀ ਜਿਹੜਾ ਮਰਜ਼ੀ ਚੁੱਕ ਲਓ, ਪਰ ਇਹ ਮਗਰੋਂ ਸਰਕਾਰਾਂ ਨਹੀਂ ਨਾ ਕਰਦੀਆਂ। ਉੱਥੇ ਹੁਣ ਗਿੱਦੜਵਿੰਡੀ ਵਾਲੇ ਪੁਲ ਤੇ ਹੀ ਉੱਥੇ ਸੰਤ ਸੀਚੇਵਾਲ ਤੁਸੀਂ ਜਾਣਦੇ ਹੋਵੋਗੇ, ਉਹ ਟਿੱਪਰ ਜਾ ਕੇ ਗਾਂਹ ਵੇਚਦਾ ਸੀ ਤੇ ਜੇ ਤੇਰੇ ਮੇਰੇ ਦੀ ਟਰਾਲੀ ਮਿੱਟੀ ਰੇਤਾ ਭਰਦਾ ਸੀ ਤੇ ਉਹ ਇਹ ਮਾਇਨੇ ਹੋ ਰਹੀ ਆ। ਜੇ ਅਸੀਂ ਟਰਾਲੀ ਮਿੱਟੀ ਭਰੀ ਉਹ ਮਾਇਨੇ ਆ, ਤੇ ਆ ਵੇਚਣ ਤੇ ਉਹ ਸੇਵਾ ਹੈ। ਇਹ ਸਰਕਾਰਾਂ ਐਵੇਂ ਕਰਦੀਆਂ ਨੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ।
ਮਹਾਂਪੁਰਸ਼ੋ, ਕਿਵੇਂ ਦੇਖਦੇ ਹੋ, ਤੁਹਾਡਾ ਨਾਮ ਕੀ ਹੈ ਤੇ ਔਰ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਇੱਥੇ ਰੁਕਣੇ ਵਾਲਾ ਪਹੁੰਚੇ ਹਾਂ ਜੀ। ਬਾਕੀ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਸੇਵਾ ਚੱਲ ਰਹੀ ਹੈ। ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਸ਼੍ਰੀਮਾਨ ਬਾਬਾ ਘੋਲਾ ਸਿੰਘ ਜੀ ਤੇ ਸੰਤ ਮਹਾਂਪੁਰਸ਼ ਬਾਬਾ ਗਿਆਨ ਸਿੰਘ ਜੀ, ਬਹੁਤ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਬਾਕੀ ਦਿਨ ਰਾਤ ਡਟੇ ਆ ਜੀ। ਬਾਕੀ ਅੱਗੇ ਨੂੰ ਕੋਈ ਖਤਰੇ ਦੀ ਗੱਲ ਨਹੀਂ ਹੈਗੀ। ਬਾਕੀ ਸੇਵਾਵਾਂ ਚੱਲ ਰਹੀਆਂ ਵਾ ਤੇ ਬਾਕੀ ਸਰਕਾਰ ਨੂੰ ਵੀ ਸਭ ਦਾ ਵੱਧ ਤੋਂ ਵੱਧ ਜੋ ਨੁਕਸਾਨ ਹੋਇਆ ਉਹਦਾ ਹਰਜਾਨਾ ਦੇਣਾ ਚਾਹੀਦਾ ਵਾ। ਹਾਂ, ਬਾਕੀ ਵੀ ਪੂਰਾ ਤੇ ਕਰ ਨਹੀਂ ਸਕਦੇ ਕਿਉਂਕਿ 70-80 ਹਜ਼ਾਰ ਦੀ ਕਿੱਲੇ ਪ੍ਰਤੀ ਇੱਕ ਕਿਸਾਨ ਦੀ ਫਸਲ ਆ। ਤੇ ਬਾਕੀ ਸਰਕਾਰਾਂ ਨੂੰ ਵੱਧ ਤੋਂ ਵੱਧ ਹੈਲਪ ਕਰਨੀ ਚਾਹੀਦੀ ਹੈ ਜੀ। ਵੀ ਬਾਕੀ ਇਹਨਾਂ ਜ਼ਮੀਨਾਂ ਨੂੰ ਪੱਧਰ ਕਰਨ ਲੱਗੇ ਵੀ ਬਹੁਤ ਟਾਈਮ ਲੱਗਣਾ, ਬਹੁਤ ਖਰਚ ਆਉਣਾ। ਬਾਕੀ ਮਹਾਂਪੁਰਸ਼ਾਂ ਨੇ ਪਿਛਲੇ ਵਾਰ 2023 ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ ਸੀ ਤੇ ਬਾਕੀ ਸਰਕਾਰਾਂ ਨੂੰ ਵੀ ਚਾਹੀਦਾ ਜੀ ਵੱਧ ਤੋਂ ਵੱਧ ਸਾਥ ਦੇਣ।
ਤੁਸੀਂ ਕਿੱਥੋਂ ਆਏ ਹੋ?
ਤੇ ਸਰਹਾਲੀ ਸਾਹਿਬ ਤੋਂ ਆਏ ਹਾਂ।
ਜੀ, ਜਿਸ ਤਰ੍ਹਾਂ ਹੁਣ ਚਲੋ ਫੌਜਾਂ ਨੇ ਇੱਕ ਵਾਰੀ ਬੰਨ੍ਹ ਤਾਂ ਲਾਤਾ, ਲੱਗੇ ਵੀ ਹੋਏ ਆ ਹੁਣ, ਪਰ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਆਉਣੀਆਂ, ਬੱਚਿਆਂ ਦੇ ਸਕਿਨ ਦੀ ਪ੍ਰੋਬਲਮ ਹੋਣੀ ਆ, ਬੱਚਿਆਂ ਦੇ ਸਕੂਲ ਦੀਆਂ ਕਾਪੀਆਂ ਚਾਹੀਦੀਆਂ, ਕਿਤਾਬਾਂ ਚਾਹੀਦੀਆਂ, ਉਹਨੂੰ ਕਿਵੇਂ ਦੇਖਦੇ?
ਬਾਕੀ ਸਰਕਾਰ ਨੂੰ ਤੇ ਵੱਧ ਤੋਂ ਵੱਧ ਹੈਲਪ ਕਰਨੀ ਚਾਹੀਦੀ। ਬਾਕੀ ਅਸੀਂ ਵੀ ਆਪਣੇ ਜੋ ਸੰਗਤ ਦਾ ਸਹਿਯੋਗ ਆ, ਮਹਾਂਪੁਰਸ਼ਾਂ ਦਾ ਸਹਿਯੋਗ ਬਹੁਤ ਵੱਡਾ ਜੀ। ਬਾਕੀ ਹਰ ਥਾਵਾਂ ਤੇ ਟੀਮਾਂ ਲੱਗੀਆਂ ਹੋਈਆਂ ਜੀ, ਕੋਈ ਪਸ਼ੂਆਂ ਦਾ ਰਾਸ਼ਨ, ਕੋਈ ਕਿੱਟਾਂ, ਕਿਉਂਕਿ ਬਿਮਾਰੀਆਂ ਬਹੁਤ ਆਉਣੀਆਂ ਵਾ ਇਸ ਟਾਈਮ। ਹੁਣ ਪਾਣੀ ਦਾ ਜਿਹੜਾ ਉਤਰਨਾ ਸ਼ੁਰੂ ਹੋ ਗਿਆ ਜੀ। ਬਾਕੀ ਸਾਰਿਆਂ ਨੂੰ ਰਲ ਮਿਲ ਕੇ ਕਰਨਾ ਪੈਣਾ ਜੀ।
ਮੈਂ ਸੁਣਿਆ ਸੁਖਬੀਰ ਸਿੰਘ ਬਾਦਲ ਵੀ ਇੱਥੇ ਪਹੁੰਚ ਰਹੇ ਆ।
ਹਾਂਜੀ, ਅੱਜ 6 ਵਜੇ ਦਾ ਟਾਈਮ ਆ ਜੀ, ਆ ਰਹੇ ਆ ਨਾ। ਬਾਕੀ ਬਾਦਲ ਸਾਹਿਬ ਅੱਗੇ ਵੀ ਬੇਨਤੀ ਕਰਾਂਗੇ ਜੀ ਕਿ ਵੱਧ ਤੋਂ ਵੱਧ ਸਹਿਯੋਗ ਦੇਣ।
ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਫੌਜਾਂ ਡਟੀਆਂ ਹੋਈਆਂ ਨੇ। ਤਾਂ ਇਸ ਟਾਈਮ ਅਸੀਂ ਰੁਕਣ ਵਾਲਾ ਪਿੰਡ ਦੇ ਵਿੱਚ ਬੈਠੇ ਹਾਂ ਔਰ ਫੌਜਾਂ ਲਗਾਤਾਰ ਡਟੀਆਂ ਹੋਈਆਂ ਨੇ। ਤਾਂ ਕਹਿੰਦੇ ਆ ਕੋਈ ਗੱਲ ਨਹੀਂ ਜੇ ਨੁਕਸਾਨ ਹੋਇਆ ਤਾਂ, ਪਰ ਇਸ ਤੋਂ ਬਾਅਦ ਸਾਨੂੰ ਮਹਾਂਪੁਰਸ਼ਾਂ ਤੇ ਉਮੀਦ ਹੈ ਕਿ ਦੁਬਾਰਾ ਕਿਸੇ ਦਾ ਨੁਕਸਾਨ ਨਹੀਂ ਹੋਵੇਗਾ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਨੀਲ ਜਿੰਦਲ, Lok insaf Tv, ਪਿੰਡ ਰੁਕਣ ਵਾਲਾ, ਫਿਰੋਜ਼ਪੁਰ।